ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਾਰੂ ਸੋਹਿਲੇ ਮਹੱਲਾ ਪੰਜਵਾਂ। ਏਕ ਓੰਕਾਰੀ ਸਤਿਗੁਰ ਪ੍ਰਸਾਦਿ। ਆਦਿ ਨਿਰੰਜਨ ਪ੍ਰਭ ਨਿਰੰਕਾਰਾ, ਸਭ ਮੈ ਵਰਤੈ ਆਪ ਨਿਰਾਰਾ। ਵਰ ਨ ਜਾਤ ਚਹਿ ਨਹੀਂ ਕੋਈ, ਸਭ ਹੁਕਮੈ ਸਿਰ ਪਾਇੰਦਾ। ਲੱਖ ਚੌਰਾਸੀ ਜੋਨ ਸਬਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਇਸ ਪੌੜੀ ਤੇ ਜੋ ਨਰ ਚੂਕੈ, ਸੋ ਆਈ ਜਾਈ ਦੁਖ ਪਾਇੰਦਾ। ਕੀਤਾ ਹੋਵੈ ਤੇ ਕਿਆ ਕਹੀਐ, ਗੁਰਮੁਖ ਨਾਮ ਪਦਾਰਥ ਲਹੀਐ। ਜਿਸ ਆਪ ਭੁਲਾਈ ਸੋਈ ਭੂਲੈ, ਸੋ ਬੂਝੈ ਜਿਸੈ ਬੁਝਾਇੰਦਾ। ਹਰ ਕੋ ਸੋ ਕਾ ਨਗਰ ਕੀਆ, ਸੇ ਉਬਰੈ ਜੋ ਸਤਿਗੁਰ ਸਰਣੀਐ। ਤ੍ਰਹਾਂ ਗੁਣਾ ਤੇ ਰਹੈ ਨਿਰਾਰ, ਸੋ ਗੁਰਮੁਖ ਸੋਭਾ ਪਾਇੰਦਾ। ਅਨਿਕ ਕਰਮ ਕੀਏ ਬਹੁ ਤੇਰੇ, ਜੋ ਕੀਜੈ ਸੋ ਬੰਧਨ ਪੈਰੇ। ਕਰੁੱਤਾ ਬੀਜ ਬੀਜੈ ਨਹੀਂ ਜੰਮੈ, ਸਭ ਲਾਹਾ ਮੂਲ ਗਵਾਇੰਦਾ। ਕਲ ਜੁਗ ਮੈਂ ਕੀਰਤਨ ਪਰਧਾਨਾ, ਗੁਰਮੁਖ ਜਪੀਐ ਲਾਈ ਧਿਆਨਾ। ਆਪ ਤਰੈ ਸੰਗਲ ਕੁਲ ਤਾਰੈ, ਹਰ ਦਰਗਹਿ ਪਤ ਸਿਉ ਜਾਇੰਦਾ। ਖੰਡ ਪਤਾਲੇ ਦੀਪ ਸਭ ਲੋਆ, ਸਭ ਕਾਲੈ ਵਾਸੇ ਆਪ ਪ੍ਰਭ ਕੀਆ। ਨਿਹਚਲ ਏਕ ਆਪ ਅਬਿਨਾਸੀ, ਸੋ ਨਿਹਚਲ ਜੋ ਤਿਸੈ ਧਿਆਇੰਦਾ। ਹਰਿ ਕਾ ਸੇਵਕ ਸੋ ਹਰਿ ਜੇਹਾ, ਭੇਦ ਨ ਜਾਣੋ ਮਾਨਸ ਦੇਹਾ। ਜਿਉ ਜਲ ਤਰੰਗ ਉਠੈ ਬਹੁ ਭਾਤੀ, ਫਿਰ ਸਲੜੈ ਸਲ ਮਿਲਾਇੰਦਾ। ਇਕ ਜਾਚਕ ਮੰਗੈ ਦਾਨ ਦੁਆਰੈ, ਜਬ ਪ੍ਰਭ ਭਾਵੈ ਤਾਂ ਕਿਰਪਾ ਧਾਰੈ। ਦੇਹੁ ਦਰਜਰ ਮਨ ਤ੍ਰਿਪਤਸੈ, ਹਰ ਦਰ ਕੀਰਤਨ ਮਨ ਠਹਿਰਾਇੰਦਾ। ਰੂੜੋ ਠਾਕੁਰ ਕਿਤੇ ਬਸ ਨ ਆਵੈ, ਹਰਿ ਸੋ ਕਿਛ ਕਰੈ ਜੇ ਹਰਿ ਕਿਆ ਸੰਤਾਂ ਭਾਵੈ। ਕੀਤਾ ਲੋੜਨ ਸੋਈ ਕਰਾਇਨੈ, ਦਰ ਫੇੜ ਨ ਕੋਈ ਪਾਇੰਦਾ। ਜਿਤੈ ਔਕਟ ਆਈ ਬਣਤੈ ਪ੍ਰਾਣੀ, ਤਿਤੈ ਹਰਿ ਧਿਆਈਐ ਸਾਰੰਗ ਪਾਣੀ। ਜਿਤੈ ਪੁੱਤਰ ਕਲੱਤਰ ਨਾ ਬੇਲੀ ਕੋਈ, ਤਿਤੈ ਹਰਿ ਆਪ ਛਡਾਇੰਦਾ। ਵੱਡਾ ਸਾਹਿਬ ਅਗਮਾ ਥਾਹੈ, ਕਿਉ ਮਿਲੀਐ ਪ੍ਰਭ ਬੇਪਰਵਾਹ। ਕਾਟ ਸਲਕ ਜਿਹ ਮਾਰਗ ਪਾਈ, ਸੋ ਵਿੱਚ ਸੰਗਤ ਵਾਸਾ ਪਾਇੰਦਾ। ਹੁਕਮ ਬੁਝੈ ਸੋ ਸੇਵਕ ਕਹੀਐ, ਬੁਰਾ ਭਲਾ ਦੁਇ ਸੰਸਰ ਸਹੀਐ। ਹਉਮੈ ਜਾਏ ਤਾ ਏਕੋ ਬੂਝੈ, ਸੋ ਗੁਰਮੁਖ ਸਹਿਜ ਸਮਾਇੰਦਾ। ਹਰਿ ਕੇ ਭਗਤ ਸਦਾ ਸੁਖ ਵਾਸੀ, ਬਾਲ ਸੁਭਾਈ ਅਤੀਤ ਉਦਾਸੀ। ਅਨਿਕ ਰੰਗ ਕਰੈ ਬਹੁ ਭਾਂਤੀ, ਜਿਉ ਪਿਤਾ ਪੂਤ ਲਾਡਾਇੰਦਾ।
ਅਗੰਮ ਅਗੋਚਰ ਕੀਮਤ ਨਹੀਂ ਪਾਈ, ਤਾਂ ਮਿਲੀਐ ਜਾ ਲਏ ਮਿਲਾਈ। ਗੁਰਮੁਖ ਪ੍ਰਗਟ ਭਇਆ ਤਿਨ ਜਨ ਕੋ, ਜਿਨ ਧੁਰ ਮਸਤਕ ਲੇਖ ਲਿਖਾਇੰਦਾ। ਤੂੰ ਆਪੇ ਕਰਤਾ ਕਾਰਨ ਕਰਨਾ, ਸਿਰਠ ਉਪਾਈ ਧਰੀ ਸਭ ਧਰਨਾ। ਜਨ ਨਾਨਕ ਸ਼ਰਨ ਪਿਆ ਹਰਿ ਦੁਆਰੈ, ਹਰਿ ਭਾਵੈ ਲਾਜ ਰਖਾਇੰਦਾ, ਹਰਿ ਭਾਵੈ ਲਾਜ ਰਖਾਇੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।